ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ, ਨਿਹਾਲ ਸਿੰਘ ਵਾਲ ਤੋਂ ਕਿੰਨੀ ਦੂਰ ਪੈਗਾ ਪਿੰਡ?
ਇਹ ਹੈਗਾ 12-13 ਕਿਲੋਮੀਟਰ।
ਠੀਕ ਹੈ, ਇਧਰ ਬਦਰੀ ਤੋਂ ਰਹੇਗਾ 8-10 ਕਣਾ।
3 ਕਿਲੋਮੀਟਰ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
96536 01192।
96537 01192।
01192। ਹਾਂਜੀ।
ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ ਬਾਈ।
ਠੀਕ ਹੈ, ਆਪਾਂ ਦਿਖਾਵਾਂਗੇ ਤਿੰਨ ਵਹਿੜਾਂ ਹਨਾ?
ਹਾਂਜੀ।
ਤੇ ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਜੀ ਇਹ?
ਇਹ ਦੂਜਾ ਸੂਆ ਜੀ।
ਸੂਈ ਹੋਈ ਹੈ?
ਹਾਂ, ਇਹ ਕੱਲ ਸਵੇਰ ਦੀ ਸੂਈ ਵੀ ਹੈ ਬਾਈ।
ਬੱਚਾ ਕਿਹੜਾ ਦਾ?
ਇਹਦਾ ਬੱਚਾ ਹੈ ਜੀ।
ਅੱਛਾ, ਆ ਗਿਆ ਤੇ ਪਿੱਛੇ ਬੱਚਾ।
ਹਾਂਜੀ।
ਤੇ ਸੂਆ ਦੂਸਰਾ ਜੈਨੂਅਨ?
ਹਾਂਜੀ।
ਦੰਦ ਵਗੈਰਾ ਚੈੱਕ ਕਰਿਆ ਜਾਂ ਕਰੇ ਨਹੀਂ?
ਨਹੀਂ, ਦੰਦ ਹੋ ਗਈ ਬਰੋਬਰ ਆ, ਜਵਾਨ ਦੇ ਕੱਢੀ ਜਾਂਦੀ ਹੈ ਬਾਈ ਇਹ।
ਰੀਜਨਲ ਦੂਜਾ ਸੂਆ ਜੀ, ਇਹ ਨਹੀਂ ਗੱਲ ਵੀ ਤੀਜੀ ਦਾ ਦੂਜਾ ਕਹਤਾ।
ਜਮਾ ਜਮਾ ਪਿਓਰ। ਨਾ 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 ਨਾ।
ਤੇ ਜੇ
ਬਾਕੀ ਜੇਰ ਦੀ ਵੀਡੀਓ ਆਪਣੇ ਕੋਲੇ ਜੀ, ਸਾਰਾ ਰਿਕਾਰਡ ਆ ਵਹਿਣਾਂ ਦਾ, ਦੋਨਾਂ ਫਾਰਮ ਚੋਂ ਆਈਆਂ ਵੀਆਂ, ਜਾਣੀ ਕਿ A to Z record ਆ ਸਾਰਾ ਇਹਨਾਂ ਦਾ।
ਠੀਕ ਹੈ, ਠੀਕ ਹੈ, ਕਿੰਨਾ ਦੁੱਧ ਸਟਾਰਟਿੰਗ ਜੀ ਥੱਲੇ ਦੇ?
ਹੁਣ 25-26 ਕਿਲੋ ਦਾ ਬੋਲਾ ਹੋਊਗਾ ਬਾਈ।
ਠੀਕ ਹੈ,
ਬਾਕੀ ਅੱਜ ਸਮਝ ਲਓ ਕਿਲੋ ਕੀ ਛੱਡਿਆ ਸੀਗਾ, ਆਪਾਂ ਸਾਫ਼ ਕਰਤੀ ਵਹਿੜ ਜਮਾ।
ਠੀਕ ਹੈ।
ਹਾਂ, 42-43 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਇਹਨੇ ਜੀ।
ਕਹਿਣ ਦਾ ਭਾਵ ਲੈਣ ਵਾਲਾ 40 ਮੰਨ ਕੇ ਲੈ ਸਕਦਾ?
ਮੈਂ ਵਹਿੜ ਦੇਊਗੀ ਜੇ ਤਾਂ ਬੰਦਾ ਪੂਰਾ ਕਾਰੀਗਰ ਹੋਇਆ 50 ਕਿਲੋ ਜੀ, ਤੇ ਜਾਣੀ ਕਿ 40 ਤਾਂ ਆਪਣੇ ਤੋਂ ਸਟਾਂ ਤੇ ਲਿਖਾ ਕੇ ਲੈ ਜੇ ਬੰਦਾ।
ਠੀਕ ਹੈ, ਵੀ ਜੇਕਰ ਬੰਦਾ ਵਧੀਆ ਸਾਂਝ ਵਾਲਾ ਵੀ ਹੋਇਆ ਨਾਰਮਲ ਤਾਂ 20 ਕਿਲੋ ਟਾਈਮ ਦਾ ਦੁੱਧ ਹਕੀਕਤ ਦਊਗੀ।
ਹਾਂ, ਦੁੱਧ 50 ਕਿਲੋ ਹੀ ਦੇਊ। ਰਾਵਣਾ ਜੀ, ਰਾਵਣਾ ਬਾਈ।
ਰੇਟ ਇਹਦਾ ਕੀ ਰਹੂਗਾ?
ਇਹਦਾ 2.25 ਲੱਖ ਰੁਪਈਆ ਜੀ।
ਮਾਨਤਾਨ ਮੌਕੇ ਤੇ ਹੋ ਜਾਊਗਾ?
ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਤੇ ਫੇਸ ਬਿਊਟੀ ਵਗੈਰਾ ਦੇਖੋ ਬੈੜ ਦੀ, ਚੰਗੀ ਸਾਫ ਸੁਥਰੀ ਫਾਰਮ ਵਾਲੀ ਵੱਛੀ ਆ, ਦੂਜਾ ਸੂਆ ਜੈਨੂਅਨ ਸੂਈ ਆ। ਸੋ ਲੇਵਾ ਤੇ ਕੰਪੈਕਟ ਹਵਾਨਾ ਫਾੜੀ ਵਾਲਾ, ਕੋਈ ਸਾਈਡ ਨਹੀਂ, ਕੋਈ ਪਾਸਾ ਆਸਾ ਨਹੀਂ ਇਹਦੇ ਤੇ। ਕੱਦ ਕਾਠ ਵੀ ਬਹੁਤ ਆ ਤੇ ਥਣ ਹੱਥੀ ਚਵਾਈ ਵਾਲਾ, ਚਾਹੇ ਮਸ਼ੀਨੀ ਕਰ ਲਈਏ ਚਾਹੇ ਹੱਥੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ। ਤੇ ਕੋਈ ਭੂਰ ਸਰਲਾ ਵਗੈਰਾ ਦਿੱਕਤ ਨਹੀਂ ਕਿਸੇ ਗੱਲ ਦੀ?
ਨਾ ਜੀ ਨਾ ਨਾ, ਚਵਾਈ ਆ ਲੱਗੀ ਆ ਜੀ, ਚੀਚੀ ਵਰਗੀ ਚਵਾਈ ਆ।
ਠੀਕ ਹੈ। ਸੋ ਵੀਰੋ, ਮੋਟਾ ਮੋਟਾ ਝੋਨਾ ਵੀਰ ਦੱਸਦਾ ਤੇ ਬਾਕੀ ਨਾੜਾ ਵਗੈਰਾ ਦੇਖੋ ਇਹਦੇ ਹਵਾਨੇ ਤੇ। ਅੱਜ ਦੂਸਰਾ ਦਿਨ ਹੀ ਹੈ ਸੂਈ ਨੂੰ, 2.25 ਲੱਖ ਰੁਪਏ ਦਾ ਬੈੜ ਦਾ ਹੈਗਾ ਮੁੱਲ। ਬਾਕੀ ਮੌਕੇ ਤੇ ਮਾਨਦਾਨ ਵਗੈਰਾ ਹੋ ਜਾਊਗਾ। ਕਿਸੇ ਪਾਸਿਓਂ ਹੱਥ ਤਰਾਣੀ ਬੈੜ ਲਿੱਸੀ ਨਾ ਵੀ ਨਹੀਂ ਤੇ ਥਣ ਵੀ ਸੋਹਣਾ ਸਾਫ ਸੁਥਰਾ, ਚਾਹੇ ਹੱਥੀ ਚਵਾਈ ਕਰੀਏ ਆਪਾਂ ਚਾਹੇ ਮਸ਼ੀਨੀ। ਕੰਪੈਕਟ ਹਵਾਨਾ, 12 ਇੱਕ ਵਜੇ 12 ਵਜੇ ਦੇ ਆਸ-ਪਾਸ ਦਾ ਟਾਈਮ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ। ਸੋ ਨਸ਼ਾ ਵਗੈਰਾ ਦੇਖੋ ਹਵਾਨੇ ਦੇ, ਉੱਪਰ ਤੋਂ ਲੈ ਕੇ ਥੱਲੇ ਤੱਕ ਜਮਾ ਫਿੱਟ ਫਾੜੀ ਪਈ ਹੈ ਹਨਾ?
ਜਮਾਂ ਜੀ ਜਮਾਂ ਬਾਈ, ਬੈਠਾ ਨਹੀਂ ਸੀ ਜਾਂਦਾ ਬੈਠ ਤੋਂ, 2 ਦਿਨ ਬਹੁਤ ਅਖਿਆਈ ਚ ਰਹੀ ਆ, ਇੰਨਾ ਅਗਲੇ ਸੀਗਾ ਬਾਈ।
ਠੀਕ ਹੈ, ਠੀਕ ਹੈ। ਅੱਗੇ 2 ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆ,
ਇਹ ਵੀ ਦੂਜਾ ਸੂਆ ਜੀ।
ਇਹ ਵੀ ਸੂਈ ਵੀ ਹੈ?
ਹਾਂ, ਨਹੀਂ ਇਹ ਸੂਣ ਵਾਲੀ ਹੈ ਜੀ, ਗੱਭਣ ਆ। ਇਹਦੇ ਤਾਂ ਦਿਨ ਹਜੇ ਸਮਝ ਲਓ ਵੀ 12 13 15 ਦਿਨ ਵਾਂਗੂ ਹੀ ਪਏ ਆ ਬਾਈ।
ਠੀਕ ਹੈ, 15 ਦਿਨ ਬਾਕੀ, ਦੂਜਾ ਸੂਆ, ਕੱਦ ਕੁੱਦ ਬਹੁਤ ਆ ਹਨਾ?
ਦੂਜਾ ਜੀ ਦੂਜਾ। ਹਾਂਜੀ ਹਾਂਜੀ ਬਾਈ, ਬਹੁਤ ਜ਼ਿਆਦੇ ਬਾਈ।
ਠੀਕ ਹੈ, ਨਾੜਾ ਨੂੜਾ ਬਹੁਤ ਜ਼ਿਆਦਾ ਹਨਾ?
ਬੈੜ ਬਹੁਤ ਖਰੀ ਹੈ, ਜਾਣੀ ਕਿ ਬੈੜਾਂ ਦੋਨੇ ਹੀ ਬਹੁਤ ਟੌਪ ਦੇ ਫਾਰਮ ਦੀਆਂ ਬੈੜਾਂ ਬਾਈ, ਐ ਨਹੀਂ ਗੱਲ ਹੈਗੀ, ਇੱਕੋ ਇੱਕੋ ਥਾਂ ਹੀ ਲਈਆਂ ਆਪਾਂ ਦੋਨੇ।
ਅੱਛਾ, ਇਹ ਜੋੜਾ ਇੱਕੋ ਕਰਵਾਇਆ ਵਾ? ਠੀਕ ਹੈ, ਇਹਦਾ ਦੁੱਧ ਦਾ ਕੀ ਉਮੀਦ ਆ?
ਤਕਰੀਬਨ ਬਾਈ ਦੋਨੇ ਇੱਕੋ ਜਿਹੀਆਂ ਹੀ ਚੱਲੀਆਂ ਗਈਆਂ, ਜਾਣੀ ਕਿ ਇਹਦਾ 43 ਕਿਲੋ ਤੇ 700 ਗ੍ਰਾਮ ਦੁੱਧ ਆ ਜਿਹੜਾ ਇਹਦਾ ਰਿਕਾਰਡ ਹੋਇਆ ਵਾ।
ਠੀਕ ਹੈ, ਕਹਿਣ ਦਾ ਭਾਵ 44 45 ਦੀ ਉਮੀਦ ਲਾ ਕੇ ਬੰਦਾ ਚੱਲੇ ਤੋਂ।
ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ ਬਾਈ।
ਠੀਕ ਹੈ, ਨਾੜਾ ਜਮਾ ਹਵਾਨੇ ਤੋਂ ਵੀ ਗਾਹਨਗੇ।
ਮੈਂ ਕਹਿੰਦਾ ਬਾਈ ਜਿੱਦੇ ਕਰਮ ਵਾਲੀ ਤਿਆਰ ਹੋਊਗੀ ਕੋਈ ਦੱਸੂਗੀ ਵੀ ਮੈਂ ਹੈਗੀ ਆ।
ਦਿਨ ਰਹਿ ਗਏ 12 13 ਹਨਾ।
ਹਾਂ, 15 ਦਿਨ ਪਏ ਆ ਬਾਈ ਹਜੇ ਇਹਦੇ, ਅੱਜ ਤੀਜਾ ਦਿਨ ਹੋ ਗਿਆ ਆਪਣੇ ਕੋਲੇ ਆਈ ਨੂੰ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਇਹਦਾ ਰੇਟ 2,10,000 ਰੁਪਈਆ ਬਾਈ।
2,10,000।
ਹਾਂਜੀ।
ਸੋ ਵੀਰੋ 2,10,000 ਰੁਪਇਆ ਬੈਠ ਦੀ ਕੀਮਤ ਆ। ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਕੱਦ ਕਾਠ ਚੰਗਾ ਤੇ ਨਾੜਾ ਨੂੜਾ ਬਹੁਤ ਆ ਹਵਾਨੇ ਤੇ, ਦੇਖ ਸਕਦੇ ਹੋ। ਸੋਹਣੀ ਸਾਫ ਸੁਥਰੀ 2.10 ਦੇ ਵਿੱਚ ਮੌਕੇ ਤੇ ਮਾਨਤਾਨ ਹੋ ਜੂ। 12 13 ਦਿਨ ਬਾਕੀ ਪਏ ਆ। ਪਲੂਣ ਦਾ 42 43 ਕਿਲੋ ਦਾ ਦੁੱਧ ਦੱਸ ਦਿਆ ਕਿ ਇਹਦਾ ਪਾਇਆ ਹੋਇਆ। ਸੋ ਦੇਖੋ ਕੱਦ ਕਾਠ ਵਗੈਰਾ ਤੇ ਬਾਕੀ ਨਾੜਾ ਦੇਖੋ ਥੱਲੇ, ਨਾੜਾ ਨਾਲ ਬਿਲਕੁਲ ਬੈੜ ਗੁੰਦੀ ਪਈ ਹੈ ਜਮਾ, ਪੂਰੇ ਕੱਦ ਕਾਠ ਦੇ ਵਿੱਚ ਆ। ਜੈਨੂਅਨ ਦੂਜਾ ਸੂਆ ਸੂਰੀ ਆ, ਦਿਨ 12 15। ਤੇ ਸੀਮਨ ਵਗੈਰਾ ਪਤਾ ਕੁਛ ਕਿਹੜਾ ਲੱਗਿਆ ਇਹਦੇ?
ਸੀਮਨ ਬਾਈ ਰਿਕਾਰਡ ਸਾਰਾ ਹੈਗਾ ਵੈਸੇ ਤੇ ਤਕਰੀਬਨ ਕਿਉਂ ਮਾਲ ਬਾਹਲਾ ਹੁੰਦਾ ਆਪਣੇ ਕੋਲੇ ਖਰੀਦ ਵੇਚ ਦਾ, WhatsApp ਤੇ ਆ ਜਾਊਗਾ, ਆਪਾਂ ਇਹ A to Z detail ਦੇ ਦਾਂਗੇ ਸਾਰੀ।
ਠੀਕ ਹੈ, ਠੀਕ ਹੈ, ਬਾਇਓ ਡਾਟਾ ਬੰਦੇ ਨੂੰ ਦੱਸ ਦਾਂਗੇ ਸਾਰਾ।
ਹਾਂਜੀ, ਦਾ ਸਾਰਾ ਦੱਸਾਂਗੇ ਜੀ।
ਅੱਗੇ 3 ਨੰਬਰ ਬੱਚੀ ਦੇਖੀ ਨੇ ਜਿਹੜੀ ਆਪਾਂ,
ਇਹ ਵੀ ਦੂਜਾ ਸੂਆ ਹੀ ਇਹ ਆ ਜੀ।
ਇਹ ਸੂਈ ਵੀ ਹੈ ਹਨਾ।
ਇਹ ਦਿਨ ਨਹੀਂ ਸੂਣ ਵਾਲੀ ਆ ਬਾਈ, 15 ਦਿਨ ਪਏ ਆ ਇਹਦੇ ਵੀ ਹਜੇ।
ਠੀਕ ਹੈ, 15 ਦਿਨ ਇਹਦੇ ਬਾਕੀ ਆ ਸੂਣ ਚ।
ਹਾਂਜੀ ਹਾਂਜੀ ਬਾਈ।
ਇਹਦਾ ਕੀ ਰਿਕਾਰਡ ਆ?
ਇਹਦਾ 34-35 ਕਿਲੋ ਦਾ ਜੀ ਪਹਿਲੇ ਸੂਏ ਦਾ।
ਕਹਿੰਦਾ ਭਾਵ 30 ਤੋਂ 35 ਦੇ ਵਿੱਚ ਵਾਲੀ ਬੈੜ ਇਹ ਵੀ ਹੈਗੀ ਆ।
ਹਾਂ ਹਾਂ, ਆਰਾਮ ਨਾਲ, ਆਰਾਮ ਨਾਲ ਬਾਈ, ਆਰਾਮ ਨਾਲ, ਆਰਾਮ ਨਾਲ।
ਇਹ ਲੈ ਜੂ 15 ਤੋਂ ਉੱਪਰ ਦਿਨ।
ਦਿਨ 15 ਪਏ ਆ ਇਹਦੇ ਵੈਸੇ।
ਠੀਕ ਹੈ, ਇਹਦਾ ਭਾਵ ਯਾਰ ਕੀ ਹੈ?
ਇਹਦਾ ਇਹ ਦੇ ਦਾਂਗੇ 1.25 ਲੱਖ ਦੀ ਬਾਈ।
1.25 ਲੱਖ ਦੀ।
ਹਾਂਜੀ,
ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ।
ਕਰ ਦਾਂਗੇ ਕੋਈ ਨਾ ਬਾਈ।
ਸੋ ਵੀਰੋ 1.25 ਲੱਖ ਦੇ ਵਿੱਚ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। 30 ਤੋਂ ਪਾਰ 32 33 ਦੇ ਘਰਾਂ 'ਚ ਬੈਠ ਚੱਲੀ ਵੀ ਹੈ। ਦਿਨ 15 17 ਲੈਂਦੀ ਆ। ਆਪਾਂ 34 35 ਦੇ ਤੋਂ ਉਮੀਦ ਲਾ ਸਕਦੇ ਹਾਂ ਵੀ 34 35 ਕਿਲੋ ਦੁੱਧ ਤੇ ਬੈਠ ਚੱਲੂਗੀ। ਸੋ ਕੱਦ ਕਾਠ ਵਗੈਰਾ ਦੇਖੋ, ਸਾਈਨਿੰਗ ਵਗੈਰਾ ਦੇਖੋ ਬੈਠ ਦੀ, ਚੰਗੀ ਸੋਹਣੀ ਸਾਫ ਸੁਥਰੀ। ਅੱਗੇ ਆਪਾਂ ਚੌਥੇ ਨੰਬਰ ਤੇ ਪਾਲਕ ਕੱਟੀ ਦੇਖੀ ਆ ਨੀਲੀ ਰਾਵੀ ਦੀ।
ਹਾਂਜੀ ਬਾਈ।
ਕਿੰਨੀ ਕੁ ਉਮਰ ਹੈ ਇਹਦੀ?
ਇਹ ਉਮਰ ਦੋ ਦੰਦ ਦਾ ਬਾਈ, ਸੱਟ ਲਿਆ ਇਹਨੇ।
ਇਹ ਕਿੰਨੇ ਟਾਈਮ ਤੋਂ ਆਪਣੇ ਕੋਲ
ਇਹ ਆਪਣੇ ਘਰ ਦੀ ਕੋਈ ਕੱਟੀ ਆ ਬਾਈ।
ਕਰਦੀ ਜੰਪਲ?
ਹਾਂ ਹਾਂ, ਘਰ ਦੀ ਜੰਪਲ, ਇਹਦੀ ਮਾਂ ਵੀ ਆਪਣੇ ਕੋਲੇ ਹੀ ਸੀਗੀ।
ਕਿੰਨੀ ਕੁ ਚੰਗੀ ਮੈਂ ਸੀ?
ਬਹੁਤ ਜ਼ਿਆਦਾ ਚੰਗੀ ਮੈਂ ਦੀ ਧੀ ਆ ਜੀ ਇਹ।
ਠੀਕ ਹੈ,
ਆਪਣੇ ਕੋਲੇ ਤਾਂ ਬੰਨਣ ਬੁੰਨਣ ਦੀ ਥੋੜੀ ਪ੍ਰੋਬਲਮ ਆਉਂਦੀ ਆ।
ਠੀਕ ਹੈ, ਠੀਕ ਹੈ,
ਟੀਕਾ ਭਰਾਇਆ ਵਾ ਗਾਂ ਅਗਲੇ ਦੇ ਕਰਮ ਆ ਬਾਈ।
ਠੀਕ ਹੈ।
ਇੱਕ ਮਹੀਨਾ ਇਹਨੂੰ 20 ਤਰੀਕ ਦਾ ਟੀਕਾ ਭਰਿਆ ਵਾ ਇਹਦੇ, ਨੀਲੀ ਰਾਵੀ ਦਾ ਹੀ ਭਰਿਆ ਵਾ।
ਕਿਹੜਾ ਟੀਕਾ ਲੱਗਿਆ ਇਹਦੇ? ਐ ਨਹੀਂ ਯਾਦ ਰੱਖਿਆ ਕਿਹੜਾ ਲੱਗਿਆ।
ਨਹੀਂ ਐ ਨਹੀਂ, ਆਪਣੇ ਕੋਲੇ ਉਹ ਸਟਰਾ ਪਿਆ ਜਿਹੜਾ।
ਠੀਕ ਹੈ, ਥਣ ਚਾਰ ਜਾਂ ਫੋਰ ਸਾਂਗ ਤਾਂ ਨਹੀਂ ਕੋਈ?
ਹਾਂ, ਨਾ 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 ਨਾ, ਜਮਾਂ ਹੀ ਭੋਰਾ ਵੀ ਨਹੀਂ। ਬਹੁਤ ਵਧੀਆ ਖਾਣਾ ਜੀ।
ਸੋ ਵੀਰੋ ਥਣ ਦੇਖੋ ਚਾਰੇ, ਕੋਈ ਫੋਟ ਸਾਂਗ ਨਹੀਂ ਹਨਾ।
ਹਾਂ,
ਤੇ ਵਧੀਆ ਦੁੱਧ ਸੀ ਮੈਂ ਦਾ।
ਉਹਨੇ ਦਿੱਤਾ 16-17 ਕਿਲੋ ਮੈਂ ਨੇ ਦੁੱਧ ਜੀ।
ਠੀਕ ਹੈ,
ਹਾਂ, ਦੂਜੇ ਸੂਏ ਝੋਟੀ ਸੀਗੀ।
ਦੋਗੇ ਦੰਦ ਕੱਟੀ ਕੱਢ ਗਈ ਇਹ।
ਹਾਂ, ਨਹੀਂ ਕੱਢ ਰਹੀ ਆ, ਸਿੱਟੇ ਵੇ ਆ ਬਾਈ।
ਇਹਦਾ ਰੇਟ ਕੀ ਆ?
ਇਹ ਦੇ ਦਾਂਗੇ ਮੁੱਲ ਤਾਂ ਭਲਾ 75 ਕਰਾ ਲਓ, 80 ਕਰਾ ਲਓ ਜੀ, 65,000 ਦੀ ਕੱਟੀ ਦੇ ਦਾਂਗੇ ਆਪਾਂ।
ਠੀਕ ਹੈ, ਮਾਨਤਾਨ ਮੌਕੇ ਤੇ ਹੋ ਜਾਊਗਾ।
ਮਾਨ ਤਾਨ ਕਰਦਾ, ਬਾਕੀ ਐਵੇਂ ਨਹੀਂ ਗੱਲ ਬਾਈ ਆਪਾਂ ਨੂੰ ਇਹ ਕਰਮ ਵਾਲੀ ਗੱਭਣ ਨਿਕਲਿਆ ਵੇ ਗਾਂਹ ਵਾਲੇ ਘਰੇ ਵਧੀਆ, ਫੇਰ ਵੀ ਆਪਾਂ ਲੈ ਲਾਂਗੇ ਤਿਆਰ ਹੋਈ ਵੀ।
ਠੀਕ ਹੈ, ਸੋ ਅੱਜ 65,000 ਚ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ ਹਾਂ, ਹਾਂਜੀ ਹਾਂ ਬਾਈ।
ਸੋ ਵੀਰੋ, ਕੱਦ ਕਾਠ ਵਗੈਰਾ ਕੱਟੀ ਦੇਖ ਸਕਦੇ ਹੋ, ਸਿੰਘ ਮੂੰਹ ਮੱਥਾ ਦੇਖੋ, ਪੂਰਾ ਸੋਹਣਾ ਕੁੰਡਾ ਸਿੰਗਾ ਜਮਾ ਰਾਜੀ ਸਮੀ ਬੜੀ ਵੀ।
ਨਾ ਪੁੱਤ ਨਾ
ਲੈ ਚੱਲ ਉਧਰ ਹੀ ਲੈ ਚੱਲ।
ਆ ਜਾ ਬੜਾ।
65,000 ਚੋਂ ਮਾਨਤਾਨ ਹੋ ਜੂ, ਦੋਗੇ ਦੰਦ ਕੱਢੀ ਜਾਂਦੀ ਹੈ। ਮਹੀਨਾ ਕੁ ਲਗਭਗ ਹੋਇਆ ਸੀਮਨ ਲੱਗੇ ਨੂੰ, 1.5 ਕੁ ਮਹੀਨੇ ਤੱਕ ਕੱਟੀ ਨੇ ਚੈੱਕ ਜਿਵੇਂ ਆ ਜਾਣਾਗਾ। ਤੇ 65,000 ਚੋਂ ਮੌਕੇ ਤੇ ਮਾਨਤਾਨ ਹੋ ਜੂ। ਪਿਓਰ ਨੀਲੀ ਰਾਵੀ ਹੈ। ਕਿਸੇ ਸਾਣ ਦਾ ਨਾਂ ਤਾਂ ਨਹੀਂ ਪਤਾ ਵੀ ਕਿਹੜੇ ਦੀ ਆਪੇ?
ਇਹ ਬਾਈ ਇਹਦੇ ਟੀਕਾ ਵੀ ਸਮਝ ਲਾ ਅਸੀਂ ਉਦੋਂ ਲਿਆ ਕੇ ਭਰਿਆ ਸੀਗਾ, ਸ਼ਾਇਦ ਮੇਰੇ ਹਿਸਾਬ ਨਾਲ ਲਿਖਿਆ ਵਾ ਤਾਂ ਹੋਊਗਾ ਵੀ ਕਿਹੜੇ ਦੀ ਆ ਇਹ।
ਠੀਕ ਹੈ, ਮਤਲਬ ਪੱਕਾ ਕਨਫਰਮ ਨਹੀਂ ਹੈਗਾ।
ਹਾਂ।
ਠੀਕ, ਸੋ ਆਪਾਂ ਚਾਰ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਪਾਉਣਾ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ।